ਜੀ ਯੋਗਰਾਜ ਸਿੰਘ ਮੇਰੇ ਨਾਮ, ਖਮਾਣੋ ਦੇ ਰਹਿਣ ਵਾਲੇ ਜੀ।
ਕੀ ਹਾਦਸਾ ਵਾਪਰਿਆ ਸੀ ਜਿਹੜਾ ਕੱਲ੍ਹ?
ਤੇ ਸਾਡਾ ਪ੍ਰਾਹੁਣਾ ਸੀਗਾ ਜੀ, ਉਹਨਾਂ ਦਾ ਮਤਲਬ ਕਰੰਟ ਨਾਲ ਉਹ ਹੋ ਗਿਆ, ਡੈਥ ਹੋ ਗਈ ਜੀ ਉਹਨਾਂ ਦੀ। ਉਮਰ ਪੈਂਤੀ ਅਠੱਤੀ ਦੇ ਵਿੱਚ ਵਿੱਚ ਹੋਣੀ ਜੀ। ਦੋ ਬੱਚੇ ਆ ਜੀ ਛੋਟੇ ਛੋਟੇ, ਇੱਕ ਪੰਜ ਛੇ ਸਾਲ ਦਾ ਮੁੰਡਾ, ਚੌਦਾਂ ਕੁ ਸਾਲ ਦੀ ਕੁੜੀ ਹੈ ਜੀ। ਮਾਛੀਵਾੜੇ ਹੋਏ ਜੀ।
ਅੱਛਾ, ਉਹ ਕਿੱਥੇ ਦੇ ਰਹਿਣ ਵਾਲੇ ਨੇ?
ਦੁਸਹਿਰਾ ਗਰਾਊਂਡ। ਉਹ ਅਮਰਾਲੇ ਪਿੰਡ ਦੇ ਆ ਜੀ।
ਮੇਰਾ ਨਾਂ ਕਰਮਜੀਤ ਸਿੰਘ ਜੀ, ਪਿੰਡ ਹੇੜੀਆਂ ਜੀ। ਕੱਲ ਇੱਥੇ ਜਗਰਾਤੇ ਦੇ ਵਿੱਚ ਇੱਕ ਕਰੰਟ ਲਾ ਕੇ ਲੜਕੇ ਦੀ ਡੈਥ ਹੋਈ। ਲੜਕੇ ਦਾ ਨਾਂ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ, ਲੇਬਰ ਦਾ ਕੰਮ ਕਰਦਾ ਸੀ। ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ, ਤੇ ਇਹੀ ਬੇਨਤੀ ਹੈ।
ਸੰਸਥਾ ਵੱਲੋਂ ਵੀ ਕੋਈ ਕੀਤਾ ਗਿਆ ਜੀ?
ਹਾਂਜੀ, ਸੰਸਥਾ ਵੱਲੋਂ ਵੀ ਫਾਈਨੈਂਸ਼ੀਅਲੀ ਕੋਈ ਯੋਗਦਾਨ ਕੀਤਾ, ਜਾਗਰਣ ਕਰਾਉਣ ਵਾਲਿਆਂ ਨੇ ਹਾਂਜੀ ਕੀਤਾ ਜੀ, ਯੋਗਦਾਨ ਕੀਤਾ ਉਹਨਾਂ ਨੇ ਰਲ ਮਿਲ ਕੇ ਯੋਗਦਾਨ। ਹਾਂਜੀ ਹਾਂਜੀ।
ਕੱਲ ਸਾਡਾ ਸਾਲਾਨਾ ਜਗਰਾਤਾ ਸੀ ਬਾਈਵਾਂ, ਉਸ ਵਿੱਚ ਆਪਣੇ ਭਾਈ ਉਹ ਸਾਊਂਡ ਦਾ ਕੰਮ ਕਰ ਰਹੇ ਸੀਗੇ, ਆਪਰੇਟ ਕਰ ਰਹੇ ਸੀ। ਅਚਾਨਕ ਕਰੰਟ ਆਨ ਕਰਕੇ ਉਹਨਾਂ ਨੂੰ ਕਰੰਟ ਲੱਗਿਆ, ਜਿਸ ਕਾਰਨ ਉਹਨਾਂ ਦੀ ਡੈਥ ਹੋ ਗਈ ਤੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਿਆ। ਤੇ ਹੋਰ ਕਲੱਬ ਵੱਲੋਂ ਜੋ ਸਭ ਜਿਹੜਾ ਜਿੰਨੀ ਅਸੀਂ ਵੱਧ ਤੋਂ ਵੱਧ ਮਦਦ ਉਹ ਕਰਾਂਗੇ ਜ਼ਰੂਰ।
ਕੀ ਨਾਂ ਤੁਹਾਡਾ?
ਮੈਂ ਰਜਿੰਦਰ ਸਿੰਘ ਰਾਜਾ, ਨੰਬਰਦਾਰ ਖਮਾਣੋ।
ਹਾਂਜੀ।
ਅ, ਕੁਲਦੀਪ ਸਿੰਘ ਅਮਰਾਲੇ ਤੋਂ ਕੱਲ੍ਹ ਇੱਥੇ ਕੰਮ ਕਰਨ ਵਾਸਤੇ ਆਇਆ ਸੀ, ਲੇਬਰ ਦਾ ਕੰਮ ਕਰਦੇ ਸੀ ਉਹ, ਕੋਈ ਜਾਗਰਣ ਸੀ ਉੱਥੇ, ਉਹਦੀ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਥ ਹੋ ਗਈ, ਮੌਤ ਹੋ ਗਈ ਉਹਦੀ। ਤੇ ਉਹਦੀ ਵੀ ਸੰਸਥਾ ਉਹਨੇ ਮਦਦ ਕੀਤੀ ਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਬੱਚੇ ਆ, ਛੋਟੇ ਛੋਟੇ ਬੱਚੇ ਆ ਜੀ, ਵੀ ਉਹਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਵੱਧ ਤੋਂ ਵੱਧ ਦੇ ਕੇ, ਤਾਂ ਕਿ ਪਰਿਵਾਰ ਦਾ ਕੋਈ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਅੱਗੇ ਜਿਹੜਾ ਚੱਲ ਸਕੇ ਕੰਮ।
ਇਹਨਾਂ ਨਾਲ ਹੁਣ ਤੁਹਾਡਾ ਕੋਈ ਗਿਲਾ ਸ਼ਿਕਵਾ?
ਸਰ, ਗਿਲਾ ਸ਼ਿਕਵਾ ਕੀ ਹੋਣਾ, ਉਹਨਾਂ ਸਾਡੀ ਮੈਂ ਕਿਹਾ ਵੀ ਇਹ ਸੰਸਥਾ ਮਦਦ ਕਰੂਗੀ ਇਹਦੀ।
ਹਾਂਜੀ, ਡਾਕਟਰ ਹਰਪ੍ਰੀਤ ਜੀ, ਐਸਜੀਐਸ ਸਮਰਾਲਾ।
ਸਰ, ਇੱਕ ਕਰੰਟ ਲੱਗਣ ਨਾਲ ਮੌਤ ਹੋਈ ਹੈ ਰਾਤ, ਕੀ ਹੈਗਾ ਜੀ ਮਾਮਲਾ?
ਹਾਂਜੀ, ਇਹ ਸਾਡੇ ਕੋਲੇ ਆਇਆ ਅ, ਵਿਅਕਤੀ ਜਿਹੜਾ ਬਰੋਡ ਡੈਡ ਲੈ ਕੇ ਆਏ ਸੀਗੇ, ਕੁਲਦੀਪ ਸਿੰਘ ਸਨ of Balvir Singh, ਇਹ ਪਿੰਡ ਅਮਰਾਲਾ ਦੇ ਹੈਗੇ, ਉਮਰ ਇਹਦੀ ਪੈਂਤੀ ਸਾਲ। ਇਲੈਕਟ੍ਰਿਕ ਸ਼ੌਕ ਦੀ ਹਿਸਟਰੀ ਦੇ ਰਿਹਾ ਸੀ। ਉੱਥੇ ਮਤਲਬ ਪ੍ਰੋਗਰਾਮ ਵਗੈਰਾ ਲਗਾਉਣ ਗਏ ਸੀ ਮਾਛੀਵਾੜਾ ਸਾਹਿਬ ਤੇ ਉੱਥੇ ਇਹਨੂੰ ਕਰੰਟ ਲੱਗ ਗਿਆ, ਡੀਜੇ ਵਗੈਰਾ ਦੀ ਜਿਹੜੀ ਸਾਊਂਡ ਵਗੈਰਾ ਦਾ ਹੁੰਦਾ ਵਾ। ਉਸ ਤੋਂ ਬਾਅਦ ਇੱਥੇ ਹੁਣ ਲੈ ਕੇ ਆਏ ਸੀ, ਰਾਤ ਬੋਡੀ ਰਖਾਈ ਹੈ, ਹੁਣ ਅੱਗੇ ਦਾ ਪੋਸਟਮਾਰਟਮ ਵਗੈਰਾ ਕਰਕੇ ਜਿਹੜੀ ਹੈ ਕਿ ਬੋਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊਗੀ।
ਜਦੋਂ ਲਿਆਂਦਾ ਗਿਆ ਜੀ, ਡੈਡ ਸੀਗਾ ਜੀ?
ਹਾਂਜੀ, ਬਿਲਕੁਲ ਬਰੋਡ ਡੈਡ ਸੀ, ਕੋਈ ਇਹਦਾ ਬੀਪੀ ਪਲਸ ਵਗੈਰਾ ਨਹੀਂ ਸੀਗਾ।
ਪੋਸਟਮਾਰਟਮ ਹੁਣ ਕੀਤਾ ਜਾ ਰਿਹਾ ਜੀ?
ਹਾਂਜੀ ਹਾਂਜੀ, ਪੁਲਿਸ ਪੇਪਰ ਜਦੋਂ ਆ ਜਾਣਗੇ, ਅਸੀਂ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਕਰਾ ਦਾਂਗੇ।
ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਸਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ ਸਨ of Balvir Singh, ਪਿੰਡ ਅਮਰਾਲਾ, ਤਹਿਸੀਲ ਤੇ ਥਾਣਾ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਅ, ਬੀਤੀ ਰਾਤ ਜਾਗਰਣ ਸੀਗਾ। ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਕਰੀਬ ਵੀਹ ਸਾਲ ਤੋਂ। ਤੇ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਕਰੰਟ ਲੱਗਿਆ, ਜਿਸ ਨਾਲ ਉਸ ਦੀ ਫਿਰ ਮੌਤ ਹੋ ਗਈ ਹੈਗੀ ਆ, ਜਿਹਦੀ ਅਸੀਂ ਆ ਗਏ ਹੈਗੇ ਸਾਡੇ ਕੋਲ, ਮਦਈ ਆ ਗਏ ਹੈਗੇ, ਉਹਦੀ ਮਿਸਿਜ ਆਈ ਆ, ਭਰਾ ਨੇ, ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ ਤੇ ਉਹਦੀ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ 'ਚ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਅੱਜ ਹੀ ਅਸੀਂ ਲਾਸ਼ ਜਿਹੜੀ ਆ ਪਰਿਵਾਰ ਦੇ ਹਵਾਲੇ ਕਰ ਦਾਂਗੇ ਸੰਸਕਾਰ।
ਕਿੰਨੀ ਉਮਰ ਸੀ ਮੁੰਡੇ ਦੀ?
ਇਹ ਮੁੰਡੇ ਦੀ ਉਮਰ ਕਰੀਬ ਪੈਂਤੀ ਕੁ ਸਾਲ ਸੀ। ਇਹਦੇ ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ। ਲੜਕੀ ਚੌਦਾਂ ਸਾਲ ਦੀ ਹੈ ਜੀ ਤੇ ਬੇਟਾ ਹੈਗਾ ਸੱਤ ਸਾਲ ਦਾ ਤੇ ਪਰਿਵਾਰ ਬੈਠਾ, ਬਾਕੀ ਕਾਰਵਾਈ ਕਰਦੇ।